ਅਸੀਂ ਪੈਸਿਆਂ ਲਈ ਕੰਮ ਕਰਦੇ ਹਾਂ, ਪਰ ਅਮੀਰ ਲੋਕ ਪੈਸਿਆਂ ਤੋਂ ਆਪਣੇ ਲਈ ਕੰਮ ਕਰਵਾਉਂਦੇ ਹਨ। ਇਹ ਸਦਾ ਯਾਦ ਰਹਿਣ ਵਾਲੀ ਲਾਈਨ ਹੈ ਰਿਚ ਡੈਡ ਪੂਅਰ ਡੈਡ ਦੀ, ਜੋ ਸਾਡੀ ਸੋਚ ਨੂੰ ਹਿਲਾ ਦਿੰਦੀ ਹੈ। ਰੋਬਰਟ ਕਿਓਸਾਕੀ ਨੇ ਇਸ ਕਿਤਾਬ ਰਾਹੀਂ ਦੋ ਪਿਤਾਵਾਂ ਦੀ ਸੋਚ ਦੀ ਤੁਲਨਾ ਕੀਤੀ ਹੈ। ਇੱਕ ਗਰੀਬ ਪਿਤਾ, ਜੋ ਡਿਗਰੀਆਂ ਅਤੇ ਨੌਕਰੀ ਨੂੰ ਸਫਲਤਾ ਦੀ ਕੁੰਜੀ ਮੰਨਦੇ ਸਨ, ਤੇ ਦੂਸਰੇ ਅਮੀਰ ਪਿਤਾ, ਜੋ ਪੈਸੇ ਦੀ ਸਿੱਖਿਆ, ਬਿਜ਼ਨਸ ਤੇ ਨਿਵੇਸ਼ ਦੇ ਮਹੱਤਵ ਸਿਖਾਉਂਦੇ ਸਨ। ਇਹ ਕਿਤਾਬ ਸਿਰਫ ਪੈਸੇ ਬਾਰੇ ਨਹੀਂ, ਇਹ ਸਾਡੀ ਪੈਸੇ ਪ੍ਰਤੀ ਸੋਚ ਨੂੰ ਨਵੀਂ ਦਿਸ਼ਾ ਦਿੰਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਧਨ ਦੌਲਤ ਦਾ ਮਾਲਕ ਬਣਨ ਲਈ ਸਿਰਫ ਮਿਹਨਤ ਹੀ ਨਹੀਂ, ਸਹੀ ਦਿਸ਼ਾ ਵਾਲੀ ਸੋਚ ਵੀ ਜ਼ਰੂਰੀ ਹੈ। ਅਧਿਆਇ ਪਹਿਲਾ, ਦੋ ਪਿਤਾ ਦੋ ਜ਼ਿੰਦਗੀਆਂ ਦੀ ਸੋਚ। ਰੋਬਰਟ ਕਿਓਸਾਕੀ ਦੇ ਜੀਵਨ ਵਿੱਚ ਦੋ ਪਿਤਾ ਸਨ। ਇੱਕ ਉਹਦੇ ਅਸਲੀ ਪਿਤਾ, ਜੋ ਉੱਚ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਪੈਸਿਆਂ ਨਾਲ ਹਮੇਸ਼ਾ ਸੰਘਰਸ਼ ਕਰਦੇ ਰਹੇ, ਅਤੇ ਦੂਸਰੇ ਉਸਦੇ ਦੋਸਤ ਮਾਈਕ ਦੇ ਪਿਤਾ, ਜੋ ਇੱਕ ਅਨਪੜ੍ਹ ਪਰ ਬਹੁਤ ਹੀ ਚਤੁਰ ਕਾਰੋਬਾਰੀ ਸੀ। ਇਹ ਦੋਵੇਂ ਪਿਤਾ ਤੋਂ ਰੋਬਰਟ ਨੂੰ ਵੱਖ-ਵੱਖ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਸਨ। ਪੂਅਰ ਡੈਡ ਕਹਿੰਦੇ ਸਨ, ਪੜ੍ਹਾਈ ਕਰ, ਵਧੀਆ ਨੌਕਰੀ ਲੈ, ਸੁਰੱਖਿਆ ਵਾਲਾ ਜੀਵਨ ਚੁਣ। ਰਿਚ ਡੈਡ ਕਹਿੰਦੇ ਸਨ, ਪੈਸੇ ਦਾ ਗਿਆਨ ਲੈ, ਪੈਸਿਆਂ ਦੀ ਸਮਝ ਵਿਕਸਿਤ ਕਰ, ਆਪਣੇ ਲਈ ਆਮਦਨ ਦੇ ਸਰੋਤ ਤਿਆਰ ਕਰ। ਇਹ ਅਧਿਆਇ ਸਾਨੂੰ ਦੱਸਦਾ ਹੈ ਕਿ ਸਾਡੇ ਪੈਸੇ ਸੰਬੰਧੀ ਸੋਚ ਕਿਵੇਂ ਸਾਡੇ ਜੀਵਨ ਦੀ ਦਿਸ਼ਾ ਨਿਰਧਾਰਤ ਕਰਦੀ ਹੈ। ਜੇਕਰ ਅਸੀਂ ਗਲਤ ਸੋਚ ਨਾਲ ਪੈਸਾ ਕਮਾਉਣ ਦੀ ਕੋਸ਼ਿਸ਼ ਕਰੀਏ, ਤਾਂ ਅਸੀਂ ਜ਼ਿੰਦਗੀ ਭਰ ਕਿਸੇ ਹੋਰ ਲਈ ਕੰਮ ਕਰਦੇ ਰਹਾਂਗੇ। ਅਧਿਆਇ ਦੂਸਰਾ, ਪੈਸਿਆਂ ਦੀ ਸਿੱਖਿਆ ਸਿਖਾਈ ਨਹੀਂ ਜਾਂਦੀ, ਸਿੱਖੀ ਜਾਂਦੀ ਹੈ। ਰੋਬਰਟ ਇਹ ਨੁਕਤਾ ਦੱਸਦੇ ਹਨ ਕਿ ਸਾਡੀ ਪਾਰੰਪਰਿਕ ਸਿੱਖਿਆ ਪ੍ਰਣਾਲੀ ਸਾਨੂੰ ਪੈਸਿਆਂ ਬਾਰੇ ਕੁਝ ਨਹੀਂ ਸਿਖਾਉਂਦੀ। ਅਸੀਂ ਗਣਿਤ, ਵਿਗਿਆਨ, ਇਤਿਹਾਸ ਤਾਂ ਪੜ੍ਹਦੇ ਹਾਂ, ਪਰ ਪੈਸਾ ਕਿਵੇਂ ਕੰਮ ਕਰਦਾ ਹੈ ਇਹ ਸਿੱਖਣ ਦੀ ਬਜਾਏ ਅਸੀਂ ਸਿੱਖਦੇ ਹਾਂ ਕਿ ਕਿਵੇਂ ਪੈਸੇ ਲਈ ਕੰਮ ਕਰਨਾ ਹੈ। ਰਿਚ ਡੈਡ ਰੋਬਰਟ ਨੂੰ ਕਹਿੰਦੇ ਹਨ, ਤੂੰ ਜੇਕਰ ਚਾਹੁੰਦਾ ਹੈ ਕਿ ਜ਼ਿੰਦਗੀ 'ਚ ਅੱਗੇ ਵਧੇਂ, ਤਾਂ ਪੈਸਿਆਂ ਨੂੰ ਸਮਝ। ਸਿਰਫ ਪੈਸਾ ਕਮਾਉਣਾ ਨਹੀਂ, ਪੈਸਾ ਸੰਭਾਲਣਾ ਤੇ ਵਧਾਉਣਾ ਵੀ ਆਉਣਾ ਚਾਹੀਦਾ ਹੈ। ਉਹ ਕਹਿੰਦੇ ਹਨ ਕਿ ਜੇਕਰ ਤੁਸੀਂ ਆਪਣਾ ਪੈਸਾ ਸਹੀ ਢੰਗ ਨਾਲ ਵਰਤਣਾ ਸਿੱਖ ਲਿਆ, ਤਾਂ ਤੁਸੀਂ ਘੱਟ ਆਮਦਨ ਤੋਂ ਵੀ ਅਮੀਰ ਬਣ ਸਕਦੇ ਹੋ। ਇਹ ਅਧਿਆਇ ਪੈਸੇ ਸੰਬੰਧੀ ਸਿੱਖਿਆ ਦੀ ਅਹਿਮੀਅਤ 'ਤੇ ਗਹਿਰਾ ਅਸਰ ਪਾਉਂਦਾ ਹੈ। ਅਧਿਆਇ ਤੀਸਰਾ, ਐਸੈਟ ਅਤੇ ਲਾਇਬਿਲਿਟੀ, ਅਸਲ ਅਮੀਰ ਹੋਣ ਦੀ ਕੁੰਜੀ। ਰਿਚ ਡੈਡ ਦੀ ਸਭ ਤੋਂ ਵੱਡੀ ਸਿੱਖ ਇਹ ਹੈ ਕਿ ਅਮੀਰ ਲੋਕ ਐਸੈਟ ਖਰੀਦਦੇ ਹਨ, ਗਰੀਬ ਤੇ ਮਿਡਲ ਕਲਾਸ ਲੋਕ ਲਾਇਬਿਲਿਟੀ ਖਰੀਦ ਕੇ ਸੋਚਦੇ ਹਨ ਕਿ ਉਹ ਐਸੈਟ ਹਨ। ਉਦਾਹਰਨ ਵਜੋਂ ਐਸੈਟ ਕੀ ਹੁੰਦੇ ਹਨ? ਜਿਵੇਂ ਕਿ ਕਿਰਾਏ ਦੀ ਜਾਇਦਾਦ, ਡਿਵੀਡੈਂਡ ਦੇਣ ਵਾਲੇ ਸ਼ੇਅਰ, ਬਿਜ਼ਨਸ, ਰਾਇਲਟੀਜ਼ ਆਦਿ। ਇਹ ਚੀਜ਼ਾਂ ਤੁਹਾਡੀ ਜੇਬ ਵਿੱਚ ਪੈਸਾ ਪਾਉਂਦੀਆਂ ਹਨ। ਲਾਇਬਿਲਿਟੀਜ਼ ਜਿਵੇਂ ਕਿ ਲੋਨ ਵਾਲੀ ਕਾਰ, ਘਰ, ਕ੍ਰੈਡਿਟ ਕਾਰਡ ਦਾ ਕਰਜ਼ਾ ਆਦਿ। ਇਹ ਚੀਜ਼ਾਂ ਤੁਹਾਡੀ ਜੇਬ 'ਚੋਂ ਪੈਸਾ ਕੱਢਦੀਆਂ ਹਨ, ਮਤਲਬ ਕਿ ਤੁਹਾਨੂੰ ਕਰਜ਼ਾਈ ਬਣਾ ਦਿੰਦੀਆਂ ਹਨ। ਅਕਸਰ ਲੋਕ ਆਪਣੇ ਘਰ ਨੂੰ ਐਸੈਟ ਮੰਨਦੇ ਹਨ, ਪਰ ਜਦੋਂ ਤੱਕ ਉਹ ਘਰ ਤੁਹਾਨੂੰ ਆਮਦਨ ਨਹੀਂ ਦੇ ਰਿਹਾ, ਉਹ ਲਾਇਬਿਲਿਟੀ ਹੀ ਰਹਿੰਦਾ ਹੈ।
ਇਹ ਅਧਿਆਇ ਦੱਸਦਾ ਹੈ ਕਿ ਪੈਸੇ ਦੀ ਆਜ਼ਾਦੀ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਅਸੀਂ ਆਪਣੇ ਪੈਸਿਆਂ ਨੂੰ ਐਸੈਟਾਂ ਵਿੱਚ ਲਗਾਉਣਾ ਸ਼ੁਰੂ ਕਰ ਦਿੰਦੇ ਹਾਂ। ਅਧਿਆਇ ਚੌਥਾ, ਪੈਸੇ ਲਈ ਕੰਮ ਨਾ ਕਰੋ, ਪੈਸੇ ਨੂੰ ਆਪਣੇ ਲਈ ਕੰਮ ਕਰਨ ਦਿਓ। ਜਿਵੇਂ ਹੀ ਅਸੀਂ ਨੌਜਵਾਨ ਹੋਣ ਲੱਗਦੇ ਹਾਂ, ਸਾਡੀਆਂ ਅੱਖਾਂ ਵਿੱਚ ਇੱਕ ਚਮਕ ਹੁੰਦੀ ਹੈ: ਵਧੀਆ ਨੌਕਰੀ, ਵਧੀਆ ਤਨਖਾਹ ਅਤੇ ਇੱਕ ਸਥਿਰ ਜੀਵਨ। ਇਹੀ ਸੋਚ ਸਾਨੂੰ ਸਕੂਲ ਤੋਂ ਸਿਖਾਈ ਜਾਂਦੀ ਹੈ। ਪੂਅਰ ਡੈਡ ਵੀ ਇਹੀ ਸਿਖਾਉਂਦੇ ਸਨ, ਸਖਤ ਮਿਹਨਤ ਕਰ, ਵਧੀਆ ਨੰਬਰ ਲੈ, ਫਿਰ ਇੱਕ ਪੱਕੀ ਨੌਕਰੀ ਲੈ। ਪਰ ਰੋਬਰਟ ਦੇ ਰਿਚ ਡੈਡ ਦੀ ਸੋਚ ਬਿਲਕੁਲ ਵੱਖਰੀ ਸੀ। ਉਹ ਕਹਿੰਦੇ ਸਨ, ਜੇ ਤੂੰ ਹਮੇਸ਼ਾ ਪੈਸੇ ਲਈ ਕੰਮ ਕਰੇਂਗਾ ਤਾਂ ਤੂੰ ਕਦੇ ਆਜ਼ਾਦ ਨਹੀਂ ਹੋਵੇਂਗਾ। ਉਹ ਕਹਿੰਦੇ ਸਨ ਕਿ ਤੁਸੀਂ ਆਪਣਾ ਦਿਮਾਗ ਵਰਤੋ, ਨਵੇਂ ਮੌਕੇ ਲੱਭੋ, ਨਿਵੇਸ਼ ਕਰਨਾ ਸਿੱਖੋ ਅਤੇ ਐਸੈਟ ਬਣਾਓ, ਤਾਂ ਜੋ ਤੁਹਾਡੀ ਆਮਦਨ ਤੁਹਾਨੂੰ ਸਮੇਂ ਤੋਂ ਆਜ਼ਾਦ ਕਰ ਦੇਵੇ। ਇਸ ਵਿਚਾਰ ਦੀ ਗਹਿਰਾਈ ਵਿੱਚ ਰਿਚ ਡੈਡ ਦੀ ਇਹ ਗੱਲ ਬੜੀ ਮਹੱਤਵਪੂਰਨ ਤਰੀਕੇ ਨਾਲ ਸਮਝਾਉਂਦੇ ਹਨ। ਜਦ ਤੱਕ ਤੂੰ ਆਪਣੇ ਦਿਨ ਦੇ ਅੱਠ ਦਸ ਘੰਟੇ ਤਨਖਾਹ ਲਈ ਵੇਚ ਰਿਹਾ ਹੈ, ਤਾਂ ਤੂੰ ਸਿਰਫ ਪੈਸਿਆਂ ਲਈ ਕੰਮ ਕਰ ਰਿਹਾ ਹੈ। ਪਰ ਜੇਕਰ ਤੁਸੀਂ ਕਿਰਾਏ ਦੀ ਜਾਇਦਾਦ, ਸ਼ੇਅਰ ਮਾਰਕੀਟ ਜਾਂ ਬਿਜ਼ਨਸ ਵਿੱਚ ਨਿਵੇਸ਼ ਕਰਦੇ ਹੋ, ਤਾਂ ਇਹ ਪੈਸਾ ਤੁਹਾਡੇ ਲਈ ਕੰਮ ਕਰਦਾ ਹੈ। ਜਦ ਤੱਕ ਤੁਸੀਂ ਸੋ ਰਹੇ ਹੋ ਜਾਂ ਛੁੱਟੀ ਤੇ ਹੋ, ਆਮਦਨ ਆਉਂਦੀ ਰਹਿੰਦੀ ਹੈ। ਇਸ ਤਰ੍ਹਾਂ ਦੀ ਆਮਦਨ ਨੂੰ ਕਿਹਾ ਜਾਂਦਾ ਹੈ ਪੈਸਿਵ ਇਨਕਮ, ਜੋ ਕਿ ਤੁਹਾਨੂੰ ਸਮੇਂ ਤੋਂ ਆਜ਼ਾਦ ਕਰਦੀ ਹੈ। ਇੱਕ ਉਦਾਹਰਣ ਨਾਲ ਸਮਝੀਏ। ਮੰਨ ਲਓ ਤੁਹਾਨੂੰ ਇੱਕ ਨੌਕਰੀ ਤੋਂ ਪੰਜਾਹ ਹਜ਼ਾਰ ਤਨਖਾਹ ਮਿਲਦੀ ਹੈ। ਤੁਸੀਂ ਪੂਰਾ ਮਹੀਨਾ ਕੰਮ ਕਰਦੇ ਹੋ, ਤਾਂ ਜਾ ਕੇ ਇਹ ਤਨਖਾਹ ਮਿਲਦੀ ਹੈ। ਪਰ ਜੇਕਰ ਤੁਸੀਂ ਦਸ ਲੱਖ ਦੀ ਇੱਕ ਛੋਟੀ ਜਾਇਦਾਦ ਖਰੀਦ ਲੈਂਦੇ ਹੋ, ਜੋ ਤੁਹਾਨੂੰ ਮਹੀਨੇ ਦਾ ਦਸ ਹਜ਼ਾਰ ਕਿਰਾਏ ਦੇ ਰੂਪ ਵਿੱਚ ਆਮਦਨ ਦਿੰਦੀ ਹੈ, ਤਾਂ ਇਹ ਤੁਹਾਡੀ ਪੈਸੇ ਲਈ ਕੀਤੀ ਮਿਹਨਤ ਨਹੀਂ, ਬਲਕਿ ਪੈਸੇ ਲਈ ਕੀਤੇ ਨਿਵੇਸ਼ ਦਾ ਨਤੀਜਾ ਹੈ। ਅਸਲ ਅਮੀਰ ਕੌਣ ਹੁੰਦਾ ਹੈ? ਰੋਬਰਟ ਕਹਿੰਦੇ ਹਨ, ਅਸਲ ਅਮੀਰ ਉਹ ਨਹੀਂ ਜਿਸ ਕੋਲ ਵੱਧ ਤਨਖਾਹ ਵਾਲੀ ਨੌਕਰੀ ਹੋਵੇ। ਅਸਲ ਅਮੀਰ ਉਹ ਹੈ ਜਿਸ ਕੋਲ ਐਸੈਟ ਹਨ ਜੋ ਉਸ ਨੂੰ ਮੁੜ-ਮੁੜ ਆਮਦਨ ਦਿੰਦੇ ਹਨ। ਉਹ ਸਿਖਾਉਂਦੇ ਹਨ ਕਿ ਤੁਸੀਂ ਆਪਣੀ ਆਮਦਨ ਦੇ ਸਿਰਫ ਇੱਕ ਹਿੱਸੇ ਨੂੰ ਖਰਚੋ, ਬਾਕੀ ਹਿੱਸਾ ਨਿਵੇਸ਼ ਕਰੋ, ਤਾਂ ਜੋ ਤੁਹਾਡੀ ਆਮਦਨ ਦੀ ਮਸ਼ੀਨ ਬਣੀ ਰਹੇ। ਇਸ ਅਧਿਆਇ ਤੋਂ ਕੀ ਸਿੱਖਿਆ ਮਿਲਦੀ ਹੈ? ਨੌਕਰੀ ਪਰ ਕਰਨੀ ਬੁਰੀ ਗੱਲ ਨਹੀਂ, ਪਰ ਨੌਕਰੀ ਤੇ ਆਧਾਰਿਤ ਜੀਵਨ ਇੱਕ ਸੀਮਿਤ ਜੀਵਨ ਹੁੰਦਾ ਹੈ। ਹਮੇਸ਼ਾ ਸੋਚੋ, ਮੈਂ ਆਪਣਾ ਪੈਸਾ ਕਿੱਥੇ ਲਗਾ ਸਕਦਾ ਹਾਂ ਤਾਂ ਜੋ ਇਹ ਮੇਰੇ ਲਈ ਕੰਮ ਕਰੇ। ਨਿਵੇਸ਼ ਸਿੱਖੋ, ਜਾਇਦਾਦ, ਸਟਾਕ ਮਾਰਕੀਟ, ਬਿਜ਼ਨਸ ਜਾਂ ਕੋਈ ਹੋਰ ਆਮਦਨ ਵਾਲਾ ਸਰੋਤ ਖੜ੍ਹਾ ਕਰੋ। ਪੈਸਿਵ ਆਮਦਨ ਦੀ ਰਚਨਾ ਕਰੋ ਜੋ ਤੁਹਾਡੀ ਨੌਕਰੀ ਤੋਂ ਤੁਹਾਨੂੰ ਆਜ਼ਾਦ ਕਰਦੀ ਹੈ। ਅਧਿਆਇ ਪੰਜਵਾਂ, ਡਰ ਅਤੇ ਹੌਸਲੇ ਦੀ ਖੇਡ। ਇਸ ਅਧਿਆਇ ਵਿੱਚ ਰੋਬਰਟ ਕਿਓਸਾਕੀ ਸਭ ਤੋਂ ਵੱਡੀ ਰੁਕਾਵਟ ਦੀ ਗੱਲ ਕਰਦੇ ਹਨ ਜੋ ਆਮ ਇਨਸਾਨ ਨੂੰ ਅਮੀਰ ਬਣਨ ਤੋਂ ਰੋਕਦੀ ਹੈ, ਉਹ ਹੈ ਡਰ।
ਡਰ ਦੀ ਸੱਚਾਈ। ਰਿਚ ਡੈਡ ਕਹਿੰਦੇ ਸਨ, ਲੋਕ ਪੈਸਾ ਕਮਾਉਣ ਦੀ ਕਾਬਲੀਅਤ ਤਾਂ ਰੱਖਦੇ ਹਨ, ਪਰ ਡਰ ਉਹਨਾਂ ਨੂੰ ਰੋਕ ਦਿੰਦਾ ਹੈ। ਅਕਸਰ ਲੋਕ ਪੈਸਾ ਗੁਆਉਣ ਦੇ ਡਰ ਕਰਕੇ ਨਿਵੇਸ਼ ਨਹੀਂ ਕਰਦੇ। ਉਹ ਕਹਿੰਦੇ ਹਨ, ਜੇਕਰ ਮੇਰੇ ਪੈਸੇ ਡੁੱਬ ਗਏ ਤਾਂ, ਜੇਕਰ ਬਿਜ਼ਨਸ ਫੇਲ ਹੋ ਗਿਆ ਤਾਂ, ਜੇਕਰ ਕਿਰਾਏਦਾਰ ਨਹੀਂ ਮਿਲੇ ਫੇਰ। ਇਹ ਡਰ ਅਕਸਰ ਮੀਡੀਆ, ਪਰਿਵਾਰ ਜਾਂ ਸਮਾਜ ਵੱਲੋਂ ਪੈਦਾ ਕੀਤੇ ਡਰ ਕਰਕੇ ਹੁੰਦਾ ਹੈ। ਰੋਬਰਟ ਦੱਸਦੇ ਹਨ ਕਿ ਪੈਸੇ ਦੀ ਦੁਨੀਆ ਵਿੱਚ ਸਿਰਫ ਗਿਆਨ ਨਹੀਂ, ਬਲਕਿ ਭਾਵਨਾ ਵੀ ਵੱਡਾ ਰੋਲ ਅਦਾ ਕਰਦੀ ਹੈ। ਦੋ ਭਾਵਨਾਵਾਂ, ਡਰ ਅਤੇ ਲੋਭ, ਅਕਸਰ ਸਾਨੂੰ ਗਲਤ ਫੈਸਲੇ ਲੈਣ ਉੱਤੇ ਮਜਬੂਰ ਕਰ ਦਿੰਦੇ ਹਨ। ਡਰ ਸਾਨੂੰ ਸੁਰੱਖਿਆ ਰਸਤੇ ਦੀ ਚੋਣ ਕਰਵਾਉਂਦਾ ਹੈ, ਜਿਵੇਂ ਸਿਰਫ ਨੌਕਰੀ ਜਾਂ ਫਿਕਸਡ ਡਿਪੋਜ਼ਿਟ ਆਦਿ। ਲੋਭ ਸਾਨੂੰ ਜ਼ਿਆਦਾ ਲਾਭ ਦੀ ਆਸ ਵਿੱਚ ਕਦੇ-ਕਦੇ ਘੱਟ ਸੋਚ ਵਿਚਾਰੇ ਵਾਲੇ ਨਿਵੇਸ਼ ਕਰਵਾ ਦਿੰਦਾ ਹੈ। ਰਿਚ ਡੈਡ ਕਹਿੰਦੇ ਹਨ, ਸਫਲਤਾ ਲਈ ਜਾਣਕਾਰੀ ਨਾਲ-ਨਾਲ ਭਾਵਨਾ ਉੱਤੇ ਵੀ ਕੰਟਰੋਲ ਹੋਣਾ ਜ਼ਰੂਰੀ ਹੈ। ਹੌਸਲਾ ਅਸਲ ਜਾਦੂ ਹੈ। ਹੌਸਲਾ ਮਤਲਬ ਇਹ ਨਹੀਂ ਕਿ ਤੁਹਾਨੂੰ ਡਰ ਨਹੀਂ ਲੱਗਦਾ। ਹੌਸਲਾ ਮਤਲਬ ਇਹ ਕਿ ਤੁਸੀਂ ਡਰ ਦੇ ਬਾਵਜੂਦ ਅੱਗੇ ਵਧਦੇ ਰਹਿੰਦੇ ਹੋ। ਜਿਵੇਂ ਇੱਕ ਬੱਚਾ ਚੱਲਣਾ ਸਿੱਖਦਾ ਹੈ, ਕਈ ਵਾਰੀ ਡਿੱਗਦਾ ਹੈ, ਪਰ ਫਿਰ ਵੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਇਹੀ ਸੋਚ ਪੈਸੇ ਸੰਬੰਧੀ ਜੀਵਨ ਵਿੱਚ ਲਾਗੂ ਹੁੰਦੀ ਹੈ। ਰਿਚ ਡੈਡ ਕਹਿੰਦੇ ਹਨ, ਕਦੇ ਵੀ ਨਿਵੇਸ਼ ਕਰਦੇ ਸਮੇਂ ਇਹ ਨਾ ਸੋਚੋ ਕਿ ਮੈਂ ਪੈਸਾ ਖੋ ਬੈਠਾਂਗਾ। ਇਹ ਸੋਚੋ ਕਿ ਮੈਂ ਇਸ ਤਜਰਬੇ ਤੋਂ ਕੀ ਸਿੱਖਾਂਗਾ। ਹਰ ਗਲਤੀ ਇੱਕ ਸਿੱਖਣ ਦਾ ਮੌਕਾ ਹੈ, ਨਾ ਕਿ ਨਾਕਾਮੀ ਦਾ। ਡਰ ਤੋਂ ਆਜ਼ਾਦੀ ਕਿਵੇਂ ਪਾ ਸਕਦੇ ਹਾਂ? ਪੈਸੇ ਸੰਬੰਧੀ ਗਿਆਨ ਵਧਾਓ। ਜਿੰਨਾ ਤੁਸੀਂ ਪੈਸੇ ਸੰਬੰਧੀ ਸਿੱਖਦੇ ਹੋ, ਉਨਾ ਹੀ ਡਰ ਘੱਟ ਹੁੰਦਾ ਜਾਂਦਾ ਹੈ। ਛੋਟੇ ਨਿਵੇਸ਼ ਨਾਲ ਸ਼ੁਰੂ ਕਰੋ, ਜਿਵੇਂ ਜਾਇਦਾਦ ਦਾ ਇੱਕ ਛੋਟਾ ਹਿੱਸਾ ਜਾਂ ਇੱਕ ਛੋਟੀ ਬਿਜ਼ਨਸ ਸ਼ੁਰੂ ਕਰੋ। ਨਿਵੇਸ਼ ਦਾ ਐਨਾਲਾਈਸਿਸ ਸਿੱਖੋ, ਰਿਸਕ, ਮਾਰਕੀਟ ਟ੍ਰੈਂਡ ਆਦਿ ਸਿੱਖੋ। ਇਸ ਨੁਕਸਾਨ ਨੂੰ ਸਿੱਖਣ ਦੀ ਲਾਗਤ ਸਮਝੋ, ਨਾ ਕਿ ਨਾਕਾਮੀ। ਇਹ ਅਧਿਆਇ ਸਾਨੂੰ ਸਿਖਾਉਂਦਾ ਹੈ, ਡਰ ਹਰ ਇੱਕ ਇਨਸਾਨ ਨੂੰ ਹੁੰਦਾ ਹੈ, ਪਰ ਸਫਲ ਇਨਸਾਨ ਉਹੀ ਹੈ ਜੋ ਡਰ ਤੋਂ ਉੱਪਰ ਉੱਠਦਾ ਹੈ। ਪੈਸਾ ਖੋ ਦੇਣਾ ਕਦੇ-ਕਦੇ ਵੱਡੀ ਸਿੱਖ ਹੋ ਸਕਦੀ ਹੈ, ਜੇਕਰ ਅਸੀਂ ਉਸ ਤੋਂ ਸਬਕ ਲੈ ਲਈਏ ਤਾਂ। ਪੈਸੇ ਸੰਬੰਧੀ ਆਜ਼ਾਦੀ ਦੀ ਚਾਬੀ ਜਾਣਕਾਰੀ ਤੇ ਹੌਸਲੇ ਨਾਲ ਹੀ ਮਿਲਦੀ ਹੈ। ਅਧਿਆਇ ਛੇਵਾਂ, ਉਮੀਦ ਤੇ ਆਲਸ ਆਮ ਆਦਮੀ ਦੀ ਦੁਨੀਆ ਵਿੱਚ ਆਮ ਹੈ। ਇਸ ਅਧਿਆਇ ਵਿੱਚ ਰੋਬਰਟ ਦੱਸਦੇ ਹਨ ਕਿ ਪੈਸੇ ਸੰਬੰਧੀ ਤੰਗੀ ਜਾਂ ਅਸਫਲਤਾ ਦੇ ਪਿੱਛੇ ਸਿਰਫ ਡਰ ਹੀ ਨਹੀਂ, ਸਗੋਂ ਆਮ ਇਨਸਾਨ ਦੇ ਆਲਸ ਅਤੇ ਝੂਠੀ ਉਮੀਦ ਵੀ ਵੱਡੇ ਕਾਰਨ ਹਨ। ਕਈ ਵਾਰੀ ਲੋਕ ਨਿਵੇਸ਼ ਨਹੀਂ ਕਰਦੇ, ਬਿਜ਼ਨਸ ਸ਼ੁਰੂ ਨਹੀਂ ਕਰਦੇ ਜਾਂ ਨਵੇਂ ਮੌਕੇ ਨਹੀਂ ਲੱਭਦੇ, ਨਾ ਤਾਂ ਡਰ ਕਰਕੇ, ਨਾ ਹੀ ਜਾਣਕਾਰੀ ਦੀ ਘਾਟ ਕਰਕੇ, ਬਲਕਿ ਆਲਸ ਅਤੇ ਕਾਹਲੀ ਸੋਚ ਕਰਕੇ।
ਪਰ ਬਿਨਾਂ ਕਾਰਵਾਈ ਦੇ। ਰਿਚ ਡੈਡ ਕਹਿੰਦੇ ਹਨ ਕਿ ਆਮ ਆਦਮੀ ਉਮੀਦ ਕਰਦਾ ਹੈ ਕਿ ਉਹ ਇੱਕ ਅਮੀਰ ਬਣ ਜਾਵੇਗਾ, ਪਰ ਉਹ ਉਸ ਉਮੀਦ ਲਈ ਕੋਈ ਕਦਮ ਨਹੀਂ ਚੁੱਕਦਾ। ਉਮੀਦ ਰੱਖਣਾ ਗਲਤ ਨਹੀਂ, ਪਰ ਜੇਕਰ ਉਮੀਦ ਦੇ ਨਾਲ ਕਾਰਵਾਈ ਨਹੀਂ ਹੋ ਰਹੀ ਤਾਂ ਉਹ ਸਿਰਫ ਇੱਕ ਸੁਪਨਾ ਬਣ ਕੇ ਰਹਿ ਜਾਵੇਗਾ। ਕਈ ਲੋਕ ਕਹਿੰਦੇ ਹਨ, ਇੱਕ ਦਿਨ ਜਦ ਪੈਸਾ ਹੋਵੇਗਾ ਤਾਂ ਨਿਵੇਸ਼ ਕਰਾਂਗਾ, ਇੱਕ ਦਿਨ ਅਸੀਂ ਵੀ ਆਪਣਾ ਕਾਰੋਬਾਰ ਸ਼ੁਰੂ ਕਰਾਂਗੇ, ਪਰ ਉਹ ਇੱਕ ਦਿਨ ਕਦੇ ਨਹੀਂ ਆਉਂਦਾ। ਰੋਬਰਟ ਕਹਿੰਦੇ ਹਨ, ਸਮਾਂ ਕਦੇ ਨਹੀਂ ਸਹੀ ਹੁੰਦਾ। ਖੁਦ ਨੂੰ ਸਹੀ ਬਣਾਓ, ਸਮਾਂ ਆਪਣੇ ਆਪ ਸਹੀ ਹੋ ਜਾਵੇਗਾ। ਆਲਸ। ਰੋਬਰਟ ਕਹਿੰਦੇ ਹਨ ਕਿ ਆਲਸ ਅਕਸਰ ਬਿਹਤਰੀਨ ਬਹਾਨਿਆਂ ਦੇ ਰੂਪ ਵਿੱਚ ਆਉਂਦਾ ਹੈ। ਮੈਨੂੰ ਸਮਾਂ ਨਹੀਂ ਮਿਲਿਆ, ਮੈਂ ਪਰਿਵਾਰ ਦੇ ਕੰਮਾਂ ਵਿੱਚ ਵਿਅਸਤ ਰਿਹਾ, ਹੁਣ ਨਹੀਂ ਬਾਅਦ ਵਿੱਚ ਕਰਾਂਗਾ। ਪਰ ਅਸਲ ਵਿੱਚ ਇਹ ਆਲਸ ਹੁੰਦਾ ਹੈ, ਕੰਮ ਦੀ ਥਕਾਵਟ ਨਹੀਂ, ਪਸੰਦ ਦੀ ਘਾਟ ਹੁੰਦੀ ਹੈ। ਜਦੋਂ ਅਸੀਂ ਕਿਸੇ ਚੀਜ਼ ਨੂੰ ਹੰਕਾਰ ਜਾਂ ਡਰ ਕਰਕੇ ਟਾਲਦੇ ਹਾਂ, ਅਸੀਂ ਉਹਦੇ ਚਾਰੇ ਪਾਸੇ ਲੌਜਿਕ ਦੇ ਕਿੱਲੇ ਗੱਡ ਦਿੰਦੇ ਹਾਂ। ਪਹਿਲਾਂ ਖੁਦ ਨੂੰ ਪੈਸਾ ਦਿਓ। ਰਿਚ ਡੈਡ ਨੇ ਇੱਕ ਮਜ਼ੇਦਾਰ ਯੁਕਤੀ ਦਿੱਤੀ: ਜਦ ਪੈਸਾ ਆਵੇਗਾ, ਪਹਿਲਾਂ ਆਪਣੀ ਜੇਬ ਭਰੋ। ਬਹੁਤੇ ਲੋਕ ਪਹਿਲਾਂ ਬਿੱਲ ਭਰਦੇ ਹਨ, ਬਾਅਦ ਵਿੱਚ ਜੇਕਰ ਕੁਝ ਬਚ ਜਾਵੇ ਤਾਂ ਆਪਣੇ ਲਈ ਰੱਖਦੇ ਹਨ। ਪਰ ਅਮੀਰ ਲੋਕ ਪਹਿਲਾਂ ਆਪਣੇ ਨਿਵੇਸ਼ ਅਕਾਊਂਟ ਨੂੰ ਭਰਦੇ ਹਨ, ਫਿਰ ਬਾਕੀ ਜਿੰਨਾ ਹੋ ਸਕੇ ਬਿੱਲ ਭਰਦੇ ਹਨ। ਇਹ ਉਹਨਾਂ ਨੂੰ ਜ਼ਬਰਦਸਤੀ ਹੋਰ ਕਮਾਉਣ, ਹੋਰ ਲੱਭਣ ਅਤੇ ਰਚਨਾਤਮਕ ਸੋਚਣ ਲਈ ਮਜਬੂਰ ਕਰਦਾ ਹੈ। ਆਲਸ ਤੋਂ ਬਚਣ ਦਾ ਤਰੀਕਾ ਤਿਆਰੀ ਤੇ ਫੈਸਲਾ ਲੈਣਾ ਹੀ ਹੈ। ਪੈਸੇ ਸੰਬੰਧੀ ਤਰੀਕਿਆਂ ਬਾਰੇ ਸਿੱਖੋ, ਨਵੇਂ ਆਮਦਨ ਦੇ ਰਸਤੇ ਖੋਲ੍ਹੋ, ਸਮੇਂ ਦਾ ਸਹੀ ਉਪਯੋਗ ਕਰੋ। ਰੋਜ਼ ਤੀਹ ਮਿੰਟ ਵੀ ਜੇਕਰ ਆਪਣੇ ਭਵਿੱਖ ਦੀ ਆਮਦਨ ਬਾਰੇ ਸੋਚ ਲਵਾਂਗੇ ਤਾਂ ਕਾਫੀ ਹੈ। ਛੋਟੇ ਸਟੈਪ ਲਵੋ, ਚਾਹੇ YouTube channel ਸ਼ੁਰੂ ਕਰਨਾ ਹੋਵੇ ਜਾਂ ਫਿਰ ਕੋਈ ਹੋਰ ਛੋਟਾ-ਮੋਟਾ ਕੰਮ। ਕੋਈ ਵੀ ਕਦਮ ਆਲਸ ਦੇ ਕੰਮ ਦਾ ਵਿਰੋਧ ਕਰਦਾ ਹੈ। ਇਹ ਅਧਿਆਇ ਸਾਨੂੰ ਸਿਖਾਉਂਦਾ ਹੈ ਕਿ ਖਾਲੀ ਉਮੀਦ ਨਾ ਰੱਖੋ, ਕਾਰਵਾਈ ਵੀ ਕਰੋ। ਆਲਸ ਇੱਕ ਖਾਮੋਸ਼ ਕਾਤਿਲ ਹੈ। ਇਹ ਤੁਹਾਡੀ ਆਮਦਨ, ਮੌਕੇ ਤੇ ਅਮੀਰ ਹੋਣ ਦੀ ਇੱਛਾ ਨੂੰ ਦਬਾ ਦਿੰਦਾ ਹੈ। ਆਪਣੇ ਪੈਸਿਆਂ ਤੇ ਸਮੇਂ ਨੂੰ ਆਪਣੀ ਆਜ਼ਾਦੀ ਲਈ ਵਰਤੋ, ਨਾ ਕਿ ਹੋਰਾਂ ਦੀ ਆਜ਼ਾਦੀ ਲਈ। ਅਧਿਆਇ ਸੱਤਵਾਂ, ਪੈਸੇ ਸੰਬੰਧੀ ਗਿਆਨ ਦੀ ਤਾਕਤ। ਜਿਸ ਤਰ੍ਹਾਂ ਕਿਸੇ ਇਮਾਰਤ ਦੀ ਮਜ਼ਬੂਤੀ ਉਸ ਦੀ ਨੀਂਹ 'ਤੇ ਨਿਰਭਰ ਕਰਦੀ ਹੈ, ਉਸੇ ਤਰ੍ਹਾਂ ਅਮੀਰ ਬਣਨ ਦੀ ਨੀਂਹ ਹੁੰਦੀ ਹੈ ਪੈਸੇ ਪ੍ਰਤੀ ਗਿਆਨ। ਰੋਬਰਟ ਦੀ ਸਿੱਧੀ ਗੱਲ। ਰਿਚ ਡੈਡ ਕਹਿੰਦੇ ਹਨ, ਜੇ ਤੂੰ ਅੱਜ ਸਾਰੇ ਪੈਸੇ ਗਵਾ ਦੇਵੇਂ, ਪਰ ਤੇਰੇ ਕੋਲ ਪੈਸੇ ਪ੍ਰਤੀ ਗਿਆਨ ਹੋਵੇ, ਤਾਂ ਤੂੰ ਕੱਲ੍ਹ ਫੇਰ ਅਮੀਰ ਹੋ ਜਾਵੇਂਗਾ। ਪਰ ਜੇਕਰ ਤੇਰੇ ਕੋਲ ਪੈਸੇ ਪ੍ਰਤੀ ਗਿਆਨ ਹੀ ਹੈ ਨਹੀਂ, ਤਾਂ ਭਾਵੇਂ ਉਸਦੇ ਕੋਲ ਲੱਖਾਂ ਹੀ ਪੈਸੇ ਹੋਣ, ਉਹ ਇਨਸਾਨ ਕੱਲ੍ਹ ਨੂੰ ਵੀ ਗਰੀਬ ਹੀ ਹੋ ਸਕਦਾ ਹੈ। ਅਸਲ ਪੈਸਾ ਗਿਆਨ ਹੈ, ਨਗਦ ਨਹੀਂ। ਅਮੀਰ ਲੋਕ ਪੈਸੇ ਦੀ ਭਾਸ਼ਾ ਸਮਝਦੇ ਹਨ। ਉਹ ਜਾਣਦੇ ਹਨ ਆਮਦਨ ਕੀ ਹੁੰਦੀ ਹੈ, ਖਰਚ ਕਿਵੇਂ ਘਟਾਇਆ ਜਾਂਦਾ ਹੈ, ਐਸੈਟ ਕੀ ਹੁੰਦੇ ਹਨ, ਲਾਇਬਿਲਿਟੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਉਹ ਸਿੱਖਦੇ ਹਨ ਕਿ ਕਿਵੇਂ ਐਸੈਟ ਖਰੀਦਣ ਨਾਲ ਪੈਸਾ ਬਣਦਾ ਹੈ ਅਤੇ ਲਾਇਬਿਲਿਟੀ ਖਰੀਦਣ ਨਾਲ ਪੈਸਾ ਖਤਮ ਹੁੰਦਾ ਹੈ।
ਪੈਸੇ ਪ੍ਰਤੀ ਗੁਣਾਂ ਦੀ ਲਿਸਟ। ਇਹ ਹਨ ਉਹ ਮੁੱਖ ਗੁਣ ਜੋ ਹਰ ਇੱਕ ਵਿਅਕਤੀ ਨੂੰ ਆਪਣੇ ਅੰਦਰ ਵਿਕਸਿਤ ਕਰਨੇ ਚਾਹੀਦੇ ਹਨ। ਅਕਾਊਂਟਿੰਗ, ਆਪਣੇ ਪੈਸਿਆਂ ਦੀ ਪੂਰੀ ਤਰ੍ਹਾਂ ਹਿਸਾਬ ਕਿਤਾਬ ਬਾਰੇ ਨੌਲੇਜ ਰੱਖਣਾ। ਇਨਵੈਸਟਮੈਂਟ, ਕਿੱਥੇ, ਕਿੰਨਾ ਅਤੇ ਕਿਉਂ ਨਿਵੇਸ਼ ਕਰਨਾ ਹੈ। ਮਾਰਕੀਟ ਨੂੰ ਸਮਝਣਾ, ਮਾਰਕੀਟ 'ਚ ਡਿਮਾਂਡ ਕਿੰਨੀ ਹੈ, ਕਿਸੇ ਚੀਜ਼ ਦੀ ਸਪਲਾਈ ਕਿੰਨੀ ਹੈ, ਉਸ ਕੰਮ ਵਿੱਚ ਰਿਸਕ ਕਿੰਨਾ ਹੈ ਅਤੇ ਉਸ ਕੰਮ ਵਿੱਚ ਮੌਕੇ ਕਿੰਨੇ ਨੇ। ਕਾਨੂੰਨੀ ਗਿਆਨ ਹੋਣਾ ਵੀ ਬਹੁਤ ਜ਼ਰੂਰੀ ਹੈ। ਟੈਕਸ, ਪ੍ਰਾਪਰਟੀ ਦੇ ਕਾਨੂੰਨ ਅਤੇ ਬਿਜ਼ਨਸ ਰੂਲ, ਇਹਨਾਂ ਦੀ ਨੌਲੇਜ ਤੁਹਾਨੂੰ ਜ਼ਰੂਰ ਹੋਣੀ ਚਾਹੀਦੀ ਹੈ। ਮੂਲ ਮੰਤਰ ਕੀ ਹੈ? ਸਿੱਖਦੇ ਰਹੋ, ਅੱਗੇ ਵਧੋ। ਰੋਬਰਟ ਕਹਿੰਦੇ ਹਨ, ਅਮੀਰ ਲੋਕ ਸਿੱਖਣਾ ਕਦੇ ਨਹੀਂ ਛੱਡਦੇ। ਗਰੀਬ ਤੇ ਮਿਡਲ ਕਲਾਸ ਲੋਕ ਸੋਚਦੇ ਹਨ ਕਿ ਉਹਨਾਂ ਨੂੰ ਸਾਰਾ ਕੁਝ ਹੀ ਪਤਾ ਹੈ। ਹਮੇਸ਼ਾ ਕਿਤਾਬਾਂ ਪੜ੍ਹੋ, ਕੋਰਸ ਕਰੋ, ਐਕਸਪਰਟਸ ਨਾਲ ਗੱਲ ਕਰੋ ਅਤੇ ਪੈਸੇ ਸੰਬੰਧੀ ਖੇਤਰ ਵਿੱਚ ਨਵੀਆਂ ਜਾਣਕਾਰੀਆਂ ਲੈਣ ਲਈ ਖੁਦ ਨੂੰ ਉਤਸ਼ਾਹਿਤ ਕਰਦੇ ਰਹੋ। ਉਦਾਹਰਣ, ਇੱਕ ਜਾਇਦਾਦ ਖਰੀਦਣ ਦੀ ਸੋਚ ਮੰਨ ਲਓ ਤੁਸੀਂ ਪੰਜਾਹ ਲੱਖ ਦੀ ਇੱਕ ਜਾਇਦਾਦ ਖਰੀਦ ਰਹੇ ਹੋ। ਘੱਟ ਪੜ੍ਹਿਆ ਵਿਅਕਤੀ ਤੇ ਘੱਟ ਗਿਆਨ ਵਾਲਾ ਵਿਅਕਤੀ ਸੋਚੇਗਾ, ਇਹ ਕਿੰਨੀ ਸੋਹਣੀ ਹੈ ਜਾਂ ਮੇਰਾ ਪਰਿਵਾਰ ਇੱਥੇ ਰਹੇਗਾ। ਪਰ ਪੈਸੇ ਸੰਬੰਧੀ ਸਿੱਖਿਆ ਰੱਖਣ ਵਾਲਾ ਇਨਸਾਨ ਪੁੱਛੇਗਾ ਕਿ ਇਹ ਐਸੈਟ ਹੈ ਜਾਂ ਲਾਇਬਿਲਿਟੀ ਹੈ, ਇਹ ਕਿਰਾਏ ਤੋਂ ਮਹੀਨੇ ਦਾ ਕਿੰਨਾ ਦੇਵੇਗੀ। ਇਸ ਤਰ੍ਹਾਂ ਦਾ ਗਿਆਨ ਹੀ ਅਮੀਰ ਤੇ ਗਰੀਬ ਵਿਚਕਾਰ ਲਕੀਰ ਖਿੱਚਦਾ ਹੈ। ਇਹ ਅਧਿਆਇ ਸਾਨੂੰ ਸਿਖਾਉਂਦਾ ਹੈ ਕਿ ਪੈਸੇ ਸੰਬੰਧੀ ਸਿੱਖਿਆ ਤੁਹਾਡੀ ਆਜ਼ਾਦੀ ਦੀ ਚਾਬੀ ਹੈ। ਗਿਆਨ ਹੀ ਅਸਲ ਐਸੈਟ ਹੈ ਜੋ ਤੁਸੀਂ ਕਦੇ ਨਹੀਂ ਗਵਾ ਸਕਦੇ। ਪੈਸੇ ਸੰਬੰਧੀ ਖੇਤਰ ਵਿੱਚ ਹੋਣ ਵਾਲੀ ਹਰ ਗਤੀਵਿਧੀ ਨੂੰ ਸਮਝਣਾ ਸਿੱਖੋ। ਜਿੰਨਾ ਜ਼ਿਆਦਾ ਤੁਸੀਂ ਪੈਸੇ ਦੀ ਭਾਸ਼ਾ ਸਿੱਖ ਲੈਂਦੇ ਹੋ, ਉਨਾ ਹੀ ਤੇਜ਼ੀ ਨਾਲ ਤੁਹਾਡਾ ਪੈਸਾ ਵੱਧਦਾ ਜਾਂਦਾ ਹੈ। ਅਧਿਆਇ ਅੱਠਵਾਂ, ਕਿਸੇ ਮੋਟੀਵੇਸ਼ਨ ਦੀ ਉਡੀਕ ਨਾ ਕਰੋ, ਖੁਦ ਮੋਟੀਵੇਟ ਹੋਵੋ। ਰੋਬਰਟ ਦੀ ਕਹਾਣੀ। ਰੋਬਰਟ ਕਹਿੰਦੇ ਹਨ ਕਿ ਲੋਕ ਅਕਸਰ ਪੁੱਛਦੇ ਸਨ, ਤੂੰ ਕਿਵੇਂ ਇੰਨਾ ਨਿਡਰ ਹੈ, ਤੂੰ ਡਰਦਾ ਕਿਉਂ ਨਹੀਂ? ਉਹ ਜਵਾਬ ਦਿੰਦਾ ਹੈ, ਮੈਂ ਵੀ ਡਰਦਾ ਹਾਂ, ਪਰ ਮੇਰੇ ਅੰਦਰ ਜੋ ਸਵਾਲ ਸਦਾ ਗੂੰਜਦਾ ਹੈ ਉਹ ਹੈ, ਤੂੰ ਕਿੱਥੋਂ ਆਇਆ ਸੀ ਤੇ ਕਿੱਥੇ ਪਹੁੰਚਣਾ ਚਾਹੁੰਦਾ ਹੈ। ਉਹੀ ਮੈਨੂੰ ਹਰ ਰੋਜ਼ ਜਗਾਉਂਦਾ ਹੈ। ਇਹ ਅਧਿਆਇ ਸਾਨੂੰ ਯਾਦ ਦਿਵਾਉਂਦਾ ਹੈ ਕਿ ਮੋਟੀਵੇਸ਼ਨ ਦੀ ਉਡੀਕ ਕਰਨਾ ਹਮੇਸ਼ਾ ਕਿਸੇ ਹੋਰ ਉੱਤੇ ਨਿਰਭਰ ਰਹਿਣਾ ਹੈ। ਗਰੀਬ ਲੋਕਾਂ ਦੀ ਸਭ ਤੋਂ ਵੱਡੀ ਗਲਤੀ ਹੈ ਉਡੀਕ ਕਰਨਾ। ਕਈ ਲੋਕ ਕਹਿੰਦੇ ਹਨ, ਮੌਕਾ ਆਉਣ ਦਿਓ, ਫਿਰ ਕਰਾਂਗੇ, ਸਹੀ ਸਮਾਂ ਆਉਣ ਦਿਓ, ਫਿਰ ਕਰਾਂਗੇ, ਜਦ ਕੋਈ ਸਹੀ ਸਲਾਹ ਦੇਵੇਗਾ ਫਿਰ ਫੈਸਲਾ ਲਵਾਂਗੇ। ਪਰ ਰਿਚ ਡੈਡ ਕਹਿੰਦੇ ਹਨ, ਜਿਹੜੇ ਲੋਕ ਉਡੀਕ ਕਰਦੇ ਨੇ ਉਹ ਸਿਰਫ ਉਡੀਕ ਹੀ ਕਰਦੇ ਰਹਿੰਦੇ ਨੇ। ਖੁਦ ਮੋਟੀਵੇਟ ਹੋਣ ਦੇ ਤਰੀਕੇ। ਆਪਣੀ ਕਿਉਂ ਲੱਭੋ। ਤੁਹਾਡਾ ਉਦੇਸ਼ ਕੀ ਹੈ? ਤੁਸੀਂ ਅਮੀਰ ਕਿਉਂ ਬਣਨਾ ਚਾਹੁੰਦੇ ਹੋ? ਦਿਲਚਸਪੀ ਵਾਲੀ ਦਿਸ਼ਾ ਲਵੋ। ਜੋ ਕੰਮ ਤੁਹਾਨੂੰ ਰੋਜ਼ ਰੁਚੀ ਦਿੰਦਾ ਹੈ, ਉਹੀ ਕੰਮ ਲੰਬਾ ਚੱਲ ਸਕਦਾ ਹੈ। ਰੋਜ਼ ਦੀ ਰੂਟੀਨ ਬਣਾਓ। ਡਿਸਿਪਲਿਨ ਵਿੱਚ ਰਹਿਣ ਦੀ ਕੋਸ਼ਿਸ਼ ਕਰੋ। ਆਪਣਾ ਘੇਰਾ ਬਦਲੋ। ਜੋ ਲੋਕ ਹਮੇਸ਼ਾ ਤੁਹਾਡਾ ਹੌਸਲਾ ਤੋੜਦੇ ਨੇ, ਉਹਨਾਂ ਤੋਂ ਦੂਰ ਰਹੋ। ਰੋਬਰਟ ਦਾ ਮੰਤਵ, ਬਹੁਤੇ ਲੋਕ ਪਹਿਲਾਂ ਪਰਫੈਕਟ ਪਲੈਨਿੰਗ ਲੱਭਦੇ ਰਹਿੰਦੇ ਨੇ। ਰਿਚ ਡੈਡ ਕਹਿੰਦੇ ਹਨ, ਅੱਗੇ ਵਧੋ, ਰਸਤਾ ਆਪਣੇ ਆਪ ਬਣਦਾ ਜਾਏਗਾ। ਕਿਸੇ ਵੀ ਕਾਰਵਾਈ ਦੀ ਸ਼ੁਰੂਆਤ ਕਦਮ ਸਭ ਤੋਂ ਵੱਡਾ ਮੋਟੀਵੇਸ਼ਨ ਹੈ। ਇਹ ਅਧਿਆਇ ਸਾਨੂੰ ਸਿਖਾਉਂਦਾ ਹੈ ਕਿ ਬਾਹਰੀ ਮੋਟੀਵੇਸ਼ਨ ਆਉਣ ਜਾਂ ਜਾਣ ਵਾਲੀ ਲਹਿਰ ਹੈ, ਤੁਹਾਨੂੰ ਅੰਦਰੋਂ ਮੋਟੀਵੇਸ਼ਨ ਲੱਭਣੀ ਪਵੇਗੀ। ਆਪਣੇ ਕਿਉਂ ਨੂੰ ਲੱਭੋ, ਇਹੀ ਤੁਹਾਡੀ ਅਸਲ ਇਨਰ ਫੀਲਿੰਗ ਨੂੰ ਵਧਾਉਂਦਾ ਹੈ। ਦਿਲੋਂ ਚਾਹਤ ਹੋਵੇ ਤਾਂ ਰਸਤੇ ਆਪਣੇ ਆਪ ਬਣਦੇ ਹਨ। ਅਧਿਆਇ ਨੌਵਾਂ, ਉਤਸ਼ਾਹ ਦੇ ਨਾਲ ਚਤੁਰਾਈ ਵੀ ਲਿਆਓ। ਇਹ ਅਧਿਆਇ ਰੋਬਰਟ ਦੀ ਸਿੱਧੀ ਸਲਾਹ ਹੈ, ਸਿਰਫ ਜੋਸ਼ੀਲੇ ਨਾ ਬਣੋ, ਸੋਚਣ ਵਾਲੇ ਵੀ ਬਣੋ। ਕਈ ਵਾਰੀ ਨਵੇਂ ਨਿਵੇਸ਼ਕ ਜਾਂ ਕਾਰੋਬਾਰੀ ਇੰਨੇ ਜੋਸ਼ੀਲੇ ਹੋ ਜਾਂਦੇ ਨੇ ਕਿ ਉਹ ਚੇਤਾਵਨੀ ਦੇ ਸੰਕੇਤਾਂ ਨੂੰ ਅਣਦੇਖਾ ਕਰ ਦਿੰਦੇ ਨੇ। ਰਿਚ ਡੈਡ ਕਹਿੰਦੇ ਹਨ, ਦਿਲੋਂ ਖੇਡੋ, ਪਰ ਦਿਮਾਗ ਨਾਲ। ਉਤਸ਼ਾਹ ਜ਼ਰੂਰੀ ਹੈ, ਪਰ ਅਧੂਰਾ ਹੈ। ਉਤਸ਼ਾਹ ਤੁਹਾਨੂੰ ਮੋਟੀਵੇਟ ਕਰਦਾ ਹੈ ਕੰਮ ਸ਼ੁਰੂ ਕਰਨ ਲਈ, ਪਰ ਚਤੁਰਾਈ ਤੁਹਾਨੂੰ ਕਾਇਮ ਰੱਖਦੀ ਹੈ ਅਤੇ ਹਾਨੀ ਤੋਂ ਬਚਾਉਂਦੀ ਹੈ। ਕਈ ਵਾਰੀ ਉਤਸ਼ਾਹ ਵਿੱਚ ਲੋਕ ਕਿਸੇ ਦੇ ਕਹਿਣ ਤੇ ਪੈਸਾ ਲਾ ਦਿੰਦੇ ਨੇ, ਬਿਨਾਂ ਪੂਰੀ ਜਾਣਕਾਰੀ ਦੇ ਕਿਸੇ ਬਿਜ਼ਨਸ ਵਿੱਚ ਹਿੱਸਾ ਲੈ ਲੈਂਦੇ ਨੇ ਜਾਂ ਕਿਸੇ ਹੋਰ ਦੇ ਸੁਪਨੇ ਅਪਣਾ ਲੈਂਦੇ ਨੇ। ਇਹ ਜਜ਼ਬਾਤੀ ਨਿਵੇਸ਼ ਹੁੰਦੇ ਹਨ ਜੋ ਅਕਸਰ ਮੁਸ਼ਕਿਲਾਂ ਲੈ ਕੇ ਆਉਂਦੇ ਹਨ। ਚਤੁਰਾਈ ਪੂਰਾ ਖੇਡ ਸਮਝਣਾ ਜ਼ਰੂਰੀ ਹੈ। ਰਿਚ ਡੈਡ ਸਿਖਾਉਂਦੇ ਹਨ ਕਿ ਹਰ ਫੈਸਲੇ ਤੋਂ ਪਹਿਲਾਂ ਪੁੱਛੋ, ਇਸ ਵਿੱਚ ਕਿੰਨਾ ਖਤਰਾ ਹੈ, ਪੈਸਾ ਕਿੱਥੋਂ ਆਵੇਗਾ, ਕਿਹੜੀ ਜਾਣਕਾਰੀ ਮੇਰੇ ਕੋਲ ਨਹੀਂ ਹੈ। ਇਹ ਸਭ ਚਤੁਰਾਈ ਨਾਲ ਹੀ ਹੋ ਸਕਦਾ ਹੈ। ਰਿਸਰਚ ਕਰੋ, ਜਵਾਬ ਲੱਭੋ, ਲੋਕਾਂ ਤੋਂ ਸਿੱਖੋ। ਦਿਮਾਗ ਤੇ ਦਿਲ ਦੋਵਾਂ ਨੂੰ ਚੱਲਣ ਦਿਓ। ਰੋਬਰਟ ਕਹਿੰਦੇ ਹਨ, ਅਸੀਂ ਦਿਲੋਂ ਅਮੀਰ ਬਣਦੇ ਹਾਂ, ਪਰ ਦਿਮਾਗ ਨਾਲ ਅਮੀਰ ਰਹਿੰਦੇ ਹਾਂ। ਉਤਾ ਉਤਸ਼ਾਹ ਤੁਹਾਨੂੰ ਰੋਜ਼ ਜਗਾਉਂਦਾ ਹੈ, ਪਰ ਚਤੁਰਾਈ ਤੁਹਾਨੂੰ ਗਲਤ ਰਾਹ ਤੇ ਜਾਣ ਨਹੀਂ ਦਿੰਦੀ। ਇਹ ਅਧਿਆਇ ਸਾਨੂੰ ਸਿਖਾਉਂਦਾ ਹੈ ਕਿ ਉਤਸ਼ਾਹ ਜ਼ਰੂਰੀ ਹੈ, ਪਰ ਅੰਨ੍ਹੇ ਨਾ ਹੋਵੋ। ਚਤੁਰਾਈ ਨਾਲ ਹਰ ਨਿਵੇਸ਼ ਦੀ ਜਾਂਚ ਕਰਨੀ ਚਾਹੀਦੀ ਹੈ। ਜਜ਼ਬਾਤੀ ਫੈਸਲੇ ਲੈਣ ਤੋਂ ਪਹਿਲਾਂ ਪੈਸੇ ਨੂੰ ਸਮਝਣਾ ਚਾਹੀਦਾ ਹੈ। ਦਿਲ ਤੋਂ ਸੁਪਨੇ ਬਣਾਓ, ਪਰ ਦਿਮਾਗ ਨਾਲ ਉਹਨਾਂ ਨੂੰ ਪੂਰਾ ਕਰੋ। ਅਧਿਆਇ ਦਸਵਾਂ, ਅਮਲ ਕਰੋ, ਸੋਚਦੇ ਨਾ ਰਹਿ ਜਾਓ। ਬਹੁਤ ਲੋਕ ਪੜ੍ਹਦੇ ਨੇ, ਸਮਝਦੇ ਨੇ, ਪਰ ਕਰਦੇ ਕੁਝ ਨਹੀਂ। ਗਿਆਨ ਕਾਫੀ ਨਹੀਂ ਹੁੰਦਾ, ਅਮਲ ਕਰਨਾ ਵੀ ਜ਼ਰੂਰੀ ਹੈ। ਆਪਾਂ ਕਦੇ ਕਿਤਾਬਾਂ ਪੜ੍ਹਦੇ ਹਾਂ, ਵੀਡੀਓਜ਼ ਦੇਖਦੇ ਹਾਂ, ਇੰਸਪਾਇਰ ਵੀ ਹੁੰਦੇ ਹਾਂ, ਪਰ ਕਈ ਵਾਰੀ ਮਹੀਨਿਆਂ ਤੱਕ ਕੋਈ ਕਦਮ ਨਹੀਂ ਚੁੱਕਦੇ। ਰਿਚ ਡੈਡ ਕਹਿੰਦੇ ਹਨ, ਕਾਮਯਾਬੀ ਉਹਨਾਂ ਲਈ ਹੈ ਜੋ ਕਦਮ ਚੁੱਕਦੇ ਹਨ। ਛੋਟਾ ਕਦਮ ਵੀ ਬਹੁਤ ਵੱਡਾ ਬਦਲਾਅ ਲਿਆਉਂਦਾ ਹੈ। ਤੁਸੀਂ ਕਦੇ ਵੀ ਪੂਰੀ ਤਿਆਰੀ ਵਿੱਚ ਨਹੀਂ ਹੋਵੋਗੇ। ਕਦੇ ਨਾ ਕਦੇ ਕਦੇ ਨਹੀਂ ਆਉਂਦਾ। ਹੁਣ ਸਭ ਤੋਂ ਵਧੀਆ ਸਮਾਂ ਹੈ। ਸੰਖੇਪ, ਕਿਤਾਬ ਤੋਂ ਸਿੱਖਿਆ ਕੀ ਮਿਲਦੀ ਹੈ? ਰਿਚ ਡੈਡ ਪੂਅਰ ਡੈਡ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਅਮੀਰੀ ਸਿਰਫ ਪੈਸੇ ਵਿੱਚ ਨਹੀਂ, ਸੋਚ ਵਿੱਚ ਹੁੰਦੀ ਹੈ। ਇਹ ਕਿਤਾਬ ਦੱਸਦੀ ਹੈ ਕਿ ਪੈਸੇ ਸੰਬੰਧੀ ਆਜ਼ਾਦੀ ਉਹ ਵਿਅਕਤੀ ਹਾਸਲ ਕਰਦਾ ਹੈ ਜੋ ਸਮਝਦਾਰੀ ਨਾਲ ਆਪਣੇ ਲਈ ਰਸਤੇ ਬਣਾਉਂਦਾ ਹੈ।
ਗਰੀਬ ਪਿਤਾ ਨੇ ਸਿਖਾਇਆ, ਚੰਗੀ ਨੌਕਰੀ ਲੈ, ਸੁਰੱਖਿਅਤ ਜੀਵਨ ਜੀ। ਪਰ ਅਮੀਰ ਪਿਤਾ ਨੇ ਸਿਖਾਇਆ, ਸਿੱਖ, ਸਮਝ ਅਤੇ ਐਸੇ ਐਸੈਟ ਬਣਾ ਜੋ ਤੇਰੇ ਲਈ ਪੈਸਾ ਕਮਾਉਣ। ਪੈਸਿਆਂ ਲਈ ਕੰਮ ਕਰਨਾ ਇੱਕ ਚੱਕਰ ਵਿੱਚ ਫਸੇ ਰਹਿਣਾ ਹੈ, ਪਰ ਜਦੋਂ ਪੈਸਾ ਸਾਡੇ ਲਈ ਕੰਮ ਕਰਦਾ ਹੈ, ਉਦੋਂ ਹੀ ਅਸੀਂ ਅਸਲ ਪੈਸੇ ਸੰਬੰਧੀ ਆਜ਼ਾਦੀ ਦੀ ਸ਼ੁਰੂਆਤ ਕਰਦੇ ਹਾਂ। ਅੰਤ ਵਿੱਚ ਰੋਬਰਟ ਕਿਓਸਾਕੀ ਦੀ ਕਲਮ ਰਾਹੀਂ ਮਿਲੀ ਇਹ ਸਿੱਖਿਆ ਸਾਡੀਆਂ ਅੱਖਾਂ ਖੋਲ੍ਹਦੀ ਹੈ ਕਿ ਸਫਲਤਾ ਸਿਰਫ ਪਾਠ ਪੜ੍ਹਨ ਜਾਂ ਨੌਕਰੀ ਲੈਣ ਵਿੱਚ ਨਹੀਂ, ਪਰ ਸਹੀ ਪੈਸੇ ਦਾ ਗਿਆਨ, ਹੌਸਲੇ ਅਤੇ ਕਾਰਵਾਈ ਨਾਲ ਮਿਲਦੀ ਹੈ।